ਨੇ ਕਿ ਕੈਨੇਡਾ ਦੇ ਵਿੱਚ ਪੰਜਾਬੀ ਬੱਚਿਆਂ ਦਾ ਮਾੜਾ ਹਾਲ ਹੈ, ਤੁਸੀਂ ਆਪ ਦੇਖ ਕੇ ਆਏ ਹੋ, ਸੱਚ ਹੈ ਇਹ?
ਪਰ ਉਹਨਾਂ ਨੇ ਇੱਕ ਕੁੜੀ ਦਾ ਇਹ ਦਿਖਾਤਾ ਜੀ, ਮੈਂ ਤਾਂ ਦੋ ਰੋਟੀਆਂ ਖੋਹ ਲਈਆਂ।
ਹੂੰ
ਗੁਰਦੁਆਰੇ 'ਚ ਤਾਂ ਕਦੇ ਕੋਈ ਐਸਾ ਕਰਦਾ ਨਹੀਂ ਹੈ। ਇੱਕ ਬਾਜ਼ਾਰ ਦਿਖਾਇਆ ਜਿੱਥੇ ਇੱਥੇ ਮੈਂ ਤਾਂ ਕਦੇ ਅੰਮ੍ਰਿਤਸਰ, ਜਲੰਧਰ ਜਾਂ ਲੁਧਿਆਣੇ 'ਚ ਦੇਖੇ ਨਹੀਂ ਨਸ਼ੇੜੀ ਇੱਦਾਂ ਪਏ, ਉੱਥੇ ਪੂਰਾ ਬਾਜ਼ਾਰ 'ਚ ਨਸ਼ੇੜੀ ਪਏ ਨੇ। ਜੇ ਟਰੂਡੋ ਦੀ ਸਰਕਾਰ ਨੂੰ ਪੰਜ ਸਾਲ ਨਹੀਂ ਪਤਾ ਲੱਗਿਆ ਵੀ ਵੀਜ਼ੇ ਗਲਤ ਨੇ, ਤੇ ਇਹਨਾਂ ਤਾਂ ਜੁਰਮਾਨਾ ਦੇਣਾ ਚਾਹੀਦਾ। ਬੱਚਿਆਂ ਦਾ ਇੰਨਾ ਪੈਸਾ ਖਾਧਾ ਇਹਨਾਂ ਨੇ, ਇੰਨੇ ਦੇਰ ਉਰੇ ਰਹੇ ਨੇ, ਇਹ ਕਹਿੰਦੇ ਅਸੀਂ ਕੱਢਾਂਗੇ।
ਹੂੰ
ਉਲਟਾ ਇਹਨਾਂ ਤੇ ਤਾਂ ਇੰਟਰਨੈਸ਼ਨਲ ਕੋਰਟ ਤੇ ਮੁਕੱਦਮਾ ਹੋ ਸਕਦਾ।
ਜੀ।
ਇੱਦਾਂ ਹੀ ਉੱਥੇ ਇੱਕ ਸ਼ਹੀਦ ਮੇਵਾ ਸਿੰਘ ਸੀਗੇ, ਉੱਥੇ ਅ, ਅਰਦਾਸ ਕਰ ਰਹੇ ਸੀ ਗੁਰਦੁਆਰੇ ਦੇ ਵਿੱਚ, ਤੇ ਉੱਥੇ ਇੱਕ ਹੌਪਕਿੰਸਨ ਸੀਗਾ ਅੰਗਰੇਜ਼, ਉਹਨੇ ਆਪਦੇ ਸੂਹੇ ਭੇਜ ਕੇ ਗੋਲੀਆਂ ਮਰਵਾਤੀਆਂ ਸੀ, ਦੋ ਬੰਦੇ ਮਰਵਾਤੇ ਸੀ। ਤੇ ਫਿਰ ਜਿਹੜਾ ਭਾਈ ਮੇਵਾ ਸਿੰਘ ਸੀ ਉਹਨੇ ਫੈਸਲਾ ਕਰ ਲਿਆ, ਉਹਨੇ ਹੌਪਕਿੰਸਨ ਨੂੰ ਕੋਰਟ ਦੇ ਵਿੱਚ ਮਾਰਿਆ, ਤੇ ਉਹਨਾਂ ਨੇ ਮੈਨੂੰ ਉਹ ਕੋਰਟ ਵੀ ਦਿਖਾਈ, ਉਹ ਜੇਲ੍ਹ ਵੀ ਦਿਖਾਈ ਤੇ ਉਹ ਜਗ੍ਹਾ ਵੀ ਦਿਖਾਈ ਜਿੱਥੇ ਉਹਨੂੰ ਫਾਂਸੀ ਹੋਈ।
ਹੂੰ ਹੂੰ, ਬਹੁਤ ਵਧੀਆ ਜੀ।
ਡਾਕਟਰ ਮੇਰੇ ਤੋਂ ਤਾਂ ਇੰਨਾ ਹੀ ਹੁੰਦਾ। ਮੈਂ ਸੋਚਿਆ ਇਹ ਕੁੜੀ ਤਾਂ ਅੱਖ 'ਚ ਪਾਈ ਨਹੀਂ ਰੜਕਦੀ ਸੀ, ਇਹ ਕਿਉਂ ਬੋਲੀ ਹੈ ਸਾਹਮਣੇ?
ਹਾਂ।
ਮੈਂ ਇਮੀਡੀਏਟਲੀ ਸਮਝ ਗਿਆ ਵੀ ਇਹਨੂੰ ਆਉਂਦਾ ਨਹੀਂ।
ਹੂੰ
ਜਿਹੜੇ ਰੋਜ਼ ਆਪ ਵੀ ਕਿੰਨੇ ਸਕੈਂਡਲਾਂ 'ਚ ਸ਼ਾਮਲ ਨੇ, ਉਹ ਕੀ ਸਿੱਖਿਆ ਦੇਣਗੇ ਵੀ ਮੁਲਾਜ਼ਮਾਂ ਨੂੰ ਵੀ ਭਾਈ ਤੁਸੀਂ ਚੋਰੀ ਨਾ ਕਰਿਆ ਕਰੋ ਨਾ। ਤੇ ਇੱਕ ਇੱਧਰ ਹੈ, ਇੱਕ ਇੱਧਰ, ਗੇਟ 'ਚ ਬਣੇ ਹੋਏ ਨੇ, ਉੱਥੇ ਸਮੁੰਦਰ ਵੀ ਐਂ ਵੰਡਿਆ ਹੋਇਆ।
ਹਾਂ।
ਮੈਂ ਇੱਥੇ ਐਸ ਵਾਈ ਨਹਿਰ ਨਹਿਰ ਤੇ ਕਹਿੰਦਾ ਹੁੰਦਾ ਰੋਜ਼ ਵੀ ਪਾਣੀਆਂ ਦੀ ਵੰਡ ਦਾ ਇੱਕ ਇੰਟਰਨੈਸ਼ਨਲ ਸਿਧਾਂਤ ਹੈ।
ਜੀ Bol Punjab ਤੇ ਤੁਹਾਡਾ ਸਵਾਗਤ ਹੈ ਤੇ ਮੈਂ ਤੁਹਾਡੇ ਨਾਲ ਗੁਰਸ਼ਰਨ ਕੌਰ। ਸਮਾਂ ਨਾ ਬਰਬਾਦ ਕਰਦੇ ਹੋਏ ਸਿੱਧਾ ਹੀ ਆਪਾਂ ਇਸ ਮੁੱਦੇ ਤੇ ਆਨੇ ਆ ਕਿ ਡਾਕਟਰ ਪਿਆਰੇ ਲਾਲ ਗਰਗ ਸਾਡੇ ਨਾਲ ਮੌਜੂਦ ਨੇ। ਕੈਨੇਡਾ ਦੀ ਧਰਤੀ ਤੋਂ ਉਹ ਵਾਪਸ ਪੰਜਾਬ ਆਏ ਨੇ ਅਤੇ ਉੱਥੇ ਜਾ ਕੇ ਐਸ ਵਾਈ ਐਲ ਦੇ ਮੁੱਦੇ ਨੂੰ ਲੈ ਕੇ ਜਿਹੜੀ ਉਹਨਾਂ ਨੇ ਆਪਣੀ ਗੱਲਬਾਤ ਬੀਤੇ ਐਪੀਸੋਡ ਦੇ ਵਿੱਚ ਰੱਖੀ, ਤੁਸੀਂ ਉਹ ਹੁਣ ਤੱਕ ਸੁਣ ਲਈ ਹੋਣੀ ਹੈ। ਡਾਕਟਰ ਸਾਹਿਬ, ਸਭ ਤੋਂ ਪਹਿਲਾਂ ਤੁਹਾਡਾ ਸਵਾਗਤ ਕਰਦੇ ਹਾਂ ਤੇ ਨਾਲ ਹੀ ਪਹਿਲਾ ਸਵਾਲ ਇਹ, ਕਹਿੰਦੇ ਨੇ ਕਿ ਕੈਨੇਡਾ ਦੇ ਵਿੱਚ ਪੰਜਾਬੀ ਬੱਚਿਆਂ ਦਾ ਮਾੜਾ ਹਾਲ ਹੈ, ਤੁਸੀਂ ਆਪ ਦੇਖ ਕੇ ਆਏ ਹੋ, ਸੱਚ ਹੈ ਇਹ?
ਸ਼ੁਕਰੀਆ ਜੀ। ਨਹੀਂ, ਕੋਈ ਐਡੀ ਵੱਡੀ ਗੱਲ ਨਹੀਂ ਹੈ। ਮੈਂ ਬਲਕਿ ਜਿਹੜੇ ਉੱਥੇ ਗੁਰੂ ਨਾਨਕ ਫੂਡ ਭੰਡਾਰ ਹੈ, ਉਹ ਮਹੀਨੇ ਮਹੀਨੇ ਦੀ ਬਿਨਾਂ ਕਿਸੇ ਡਿਫਰੈਂਸੀਏਸ਼ਨ ਦੇ ਤੇ ਤਕਰੀਬਨ ਵੀਹ ਹਜ਼ਾਰ ਬੰਦਿਆਂ ਨੂੰ ਇੱਕ ਇੱਕ ਮਹੀਨੇ ਦਾ ਰਾਸ਼ਨ ਦੇ ਰਹੇ ਨੇ।
ਹੂੰ ਹੂੰ
ਇੱਕ ਮਹੀਨੇ ਦਾ ਨਹੀਂ, ਪਰ ਹਰ ਮਹੀਨੇ ਦਾ ਪੂਰਾ।
ਹੂੰ ਅੱਛਾ ਜੀ।
ਉਹ ਪਤਾ ਨਹੀਂ ਕਿੰਨੀ ਦੇਰ ਤੋਂ ਚਲਾ ਰਹੇ ਨੇ ਔਰ ਕੋਈ ਸਰਕਾਰ ਤੋਂ ਏਡ ਨਹੀਂ ਲੈ ਰਹੇ।
ਤੇ ਕੁਝ ਵੀਡੀਓਜ਼ ਆਉਂਦੀਆਂ ਨੇ, ਕੋਈ ਪੰਜਾਬੀ ਸਟੂਡੈਂਟ ਸੜਕਾਂ ਤੇ ਪਿਆ ਹੈ, ਕੋਈ ਕੰਮ ਕਰ ਨਹੀਂ ਰਿਹਾ।
ਦੇਖੋ ਦੋ ਚਾਰ, ਦੇਖੋ ਕੁਝ ਬੱਚੇ ਤਾਂ ਇੱਦਾਂ ਉੱਥੇ ਬ- ਬਥੇਰੇ ਹਿੱਪੀ ਪਏ ਨੇ। ਮੈਨੂੰ ਉਹਨਾਂ ਨੇ ਇੱਕ ਬਾਜ਼ਾਰ ਦਿਖਾਇਆ ਜਿੱਥੇ ਇੱਥੇ ਮੈਂ ਤਾਂ ਕਦੇ ਅੰਮ੍ਰਿਤਸਰ, ਜਲੰਧਰ ਜਾਂ ਲੁਧਿਆਣੇ 'ਚ ਦੇਖੇ ਨਹੀਂ ਨਸ਼ੇੜੀ ਇੱਦਾਂ ਪਏ, ਉੱਥੇ ਪੂਰਾ ਬਾਜ਼ਾਰ 'ਚ ਨਸ਼ੇੜੀ ਪਏ ਨੇ।
ਹਾਂਜੀ। ਹੂੰ ਹੂੰ
ਤੇ ਇਹ ਤਾਂ ਸ- ਕਈ ਗੱਲਾਂ ਐਸੀਆਂ ਹੁੰਦੀਆਂ ਨੇ ਜਿਹੜਾ ਮੀਡੀਆ ਦੇ ਵਿੱਚ ਨਾ ਜਾਂ ਜਿਹੜੇ ਕੁਝ ਵੈਸਟਰਨ ਇੰਟਰਸਟ ਹੁੰਦੇ ਨੇ, ਉਹ ਇੱਕ ਛੋਟੀ ਜਿਹੀ ਗੱਲ ਨੂੰ ਵੱਡਾ ਵਧਾ ਕੇ ਪੇਸ਼ ਕਰਦੇ ਨੇ, ਤੇ ਉਹੀ ਕੁਝ ਹੋ ਰਿਹਾ ਹੈ।
ਹੂੰ ਹੂੰ
ਇੱਦਾਂ ਹੀ ਉਸੇ ਗੁਰਦੁਆਰਾ ਉਹਨਾਂ ਨੇ ਮੈਨੂੰ ਦਿਖਾਇਆ ਜਿੱਥੇ ਬੱਚੇ ਜਾ ਰਹੇ ਨੇ, ਖਾਣਾ ਖਾਂਦੇ, ਰੋਜ਼ ਹੀ ਮਿਲਦਾ ਖਾਣਾ ਉੱਥੇ।
ਹੂੰ ਹੂੰ
ਪਰ ਉਹਨਾਂ ਨੇ ਇੱਕ ਕੁੜੀ ਦਾ ਇਹ ਦਿਖਾਤਾ ਜੀ, ਮੈਂ ਤਾਂ ਦੋ ਰੋਟੀਆਂ ਖੋਹ ਲਈਆਂ।
ਹੂੰ
ਗੁਰਦੁਆਰੇ 'ਚ ਤਾਂ ਕਦੇ ਕੋਈ ਐਸਾ ਕਰਦਾ ਨਹੀਂ ਹੈ।
ਬਿਲਕੁਲ।
ਜਿਹੜੀ ਗੱਲ ਜਿਹੜੀ ਗੱਲ ਸੰਭਵ ਵੀ ਨਹੀਂ ਹੈ, ਇਹ ਉਹ ਵੀ ਕਹਿ ਸਕਦੇ ਨੇ ਜਿਹੜੇ ਖਰਾਬ ਕਰਨ ਵਾਲੇ ਨੇ।
ਹਾਂਜੀ।
ਸੋ ਇਸ ਕਰਕੇ ਇਹੋ ਜਿਹਾ ਮੈਨੂੰ ਕੋਈ ਡਰ ਨਹੀਂ, ਬਲਕਿ ਇੱਕ ਗੱਲ ਹੋਈ ਹੈ ਉੱਥੇ ਦੋ ਚੀਜ਼ਾਂ 'ਚ।
ਹੂੰ
ਇੱਕ ਤਾਂ ਮੈਂ ਉਹਨਾਂ ਨੂੰ ਸੁਜੈਸ਼ਨ ਦਿੱਤਾ ਜਦ ਮੈਨੂੰ ਆਉਂਦੇ ਹੋਏ ਉਹਨਾਂ ਨੇ ਸ਼ਾਮ ਨੂੰ ਖਾਣਾ, ਤੇ ਕਾਫੀ ਵੱਡੇ ਉਹਨਾਂ ਦੇ ਤਕੜੇ ਬੰਦੇ ਬੈਠੇ ਸੀ, ਉਹ ਕਈ ਸਿਆਸਤ 'ਚ ਵੀ ਨੇ ਉੱਥੇ।
ਹੂੰ
ਤੇ ਉਹਨਾਂ ਨੇ ਪੁੱਛਿਆ ਵੀ ਅਸੀਂ ਹੋਰ ਕੀ ਕਰ ਸਕਦੇ ਹਾਂ ਇਹਨਾਂ ਬੱਚਿਆਂ ਵਾਸਤੇ, ਜੋ ਕਰ ਰਹੇ ਨੇ ਤਾਂ ਕਰ ਹੀ ਰਹੇ ਨੇ।
ਹਾਂਜੀ।
ਮੈਂ ਕਿਹਾ ਤੁਸੀਂ ਇੱਥੇ ਵੈਨਕੂਵਰ ਦੇ ਉੱਤੇ ਵੱਡੇ ਬੋਰਡ ਲਗਵਾਓ ਉਹਨਾਂ ਦੀ ਇਜਾਜ਼ਤ ਲੈ ਕੇ, ਕਿ ਵੀ ਜਿਹੜਾ ਵੀ ਕੋਈ ਬੱਚਾ ਆਉਂਦਾ ਜਾਂ ਕੋਈ ਵੀ ਆਉਂਦਾ, ਉਹਨੂੰ ਜੇ ਕੋਈ ਏਡ ਦੀ ਲੋੜ ਹੋਵੇ, ਸਹਾਇਤਾ ਦੀ ਲੋੜ ਹੋਵੇ, ਜਾਣਕਾਰੀ ਦੀ ਲੋੜ ਹੋਵੇ, ਕੁਝ ਦਿਨ ਠਹਿਰਨਾ ਹੋਵੇ, ਵੀ ਐਸ ਐਸ ਜਗ੍ਹਾ ਤੇ ਉਹ ਜਾ ਸਕਦਾ ਹੈ।
ਹੂੰ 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 ਹਾਂ, ਸ਼ੋਰ।
ਸੋ ਇਹ That I have seen, ਕਿਉਂਕਿ ਮੈਂ ਆਪ ਦੇਖ ਕੇ ਆਇਆ ਵੀ ਵੀਹ ਹਜ਼ਾਰ ਬੰਦੇ ਨੂੰ ਹਰ ਮਹੀਨੇ ਰਾਸ਼ਨ ਦੇਣਾ ਪੂਰੇ ਮਹੀਨੇ ਦਾ, ਇਹ ਸੌ- ਸੌਖੀ ਗੱਲ ਨਹੀਂ।
ਹੂੰ ਬਹੁਤ ਵੱਡੀ ਗੱਲ ਹੈ, ਬਹੁਤ ਵੱਡੀ ਗੱਲ।
ਔਰ ਸਰਕਾਰ ਤੋਂ ਏਡ ਨਹੀਂ ਲੈਣੀ। ਬਹੁਤ ਸਾਰੇ ਉੱਥੇ ਸਰਕਾਰ ਤੋਂ ਏਡ ਲੈ ਕੇ ਵੀ ਦੇ ਰਹੇ ਨੇ, ਉਹ ਵੱਖਰੇ ਨੇ।
ਜੀ। ਹਾਂਜੀ।
ਇਹ ਇੱਕ ਗੁਰੂ ਨਾਨਕ ਫੂਡ ਭੰਡਾਰ ਬਣਾਇਆ ਉਹਨਾਂ ਨੇ, ਫੂਡ ਬੈਂਕ।
ਹੂੰ ਹੂੰ
ਉਹ ਬਿਲਕੁਲ ਹੀ ਲੋਕਾਂ ਤੋਂ ਹੀ, ਮਤਲਬ ਦਾਨ ਤਾਂ ਲੋਕਾਂ ਤੋਂ ਲੈਂਦੇ ਨੇ ਉਹ, ਪੈਸਿਆਂ ਦੇ ਰੂਪ 'ਚ ਨਹੀਂ, ਸਮਾਨ ਦੇ ਰੂਪ 'ਚ। ਫੂਡ ਏਡ ਬੈਂਕ ਬਣਾਈ ਹੋਈ ਹੈ ਮਿਸਟਰ ਜੇ ਨੇ, ਹੋਰ ਨੇ ਕਈ, ਤੇ ਉਹਨਾਂ ਨੇ ਇਕੱਠੇ ਰਲ ਕੇ ਬਣਾਈ ਹੋਈ ਹੈ।
ਹੂੰ ਹੂੰ
ਤਕੜੇ ਨੂੰ ਆਪ ਵੀ ਚੰਗੇ ਬਿਜ਼ਨਸ ਚੱਲਦੇ ਨੇ ਉਹਨਾਂ ਦੇ, ਤੇ ਆਪ ਵੀ ਪੈਸਾ ਚੰਗਾ ਪਾਉਂਦੇ, ਪਰ ਲੋਕ ਦਾਨੀ ਵੀ ਬਥੇਰੇ ਨੇ।
ਹੂੰ
ਉਹਨਾਂ ਨੇ ਮੈਨੂੰ ਉੱਥੇ ਦਿਖਾਇਆ, ਜਦ ਮੈਂ ਦੇਖਿਆ ਤਾਂ ਇੱਕ ਉਹਨੇ ਦੱਸਿਆ ਵੀ ਕੱਲ੍ਹ ਸਾਨੂੰ ਪਤਾ ਲੱਗਿਆ ਸੀ ਵੀ ਚਾਵਲ ਥੋੜ੍ਹੇ ਰਹਿ ਗਏ ਨੇ, ਉਹ ਥੈਲੀਆਂ ਬੰਨੀਆਂ ਹੁੰਦੀਆਂ ਨੇ।
ਹੂੰ ਹਾਂਜੀ।
ਕਹਿੰਦੇ ਸਾਨੂੰ ਤਾਂ ਰਾਤ ਨੂੰ ਦੋ ਟਰੱਕ ਦੇ ਗਿਆ ਕੋਈ ਚਾਵਲਾਂ ਦੇ। ਮਤਲਬ ਇਸ ਤਰ੍ਹਾਂ ਦੇ ਦਾਨੀ ਬਹੁਤ ਕੁਛ ਹੁੰਦਾ ਉੱਥੇ।
ਹਾਂ, ਇੱਦਾਂ ਕੰਮ ਚੱਲਦਾ ਹੈ। ਜੀ।
ਤੇ ਉੱਥੇ ਦੇਖ ਕੇ ਗੱਲ ਹੈ ਵੀ ਜਿਹੜੇ ਪੰਜਾਬ ਦੇ ਉੱਥੇ ਵਸਿੰਦੇ ਨੇ, ਇੱਕ ਤਾਂ ਚੰਗੇ ਸੈਟਲਡ ਨੇ, ਉਹਨਾਂ ਤੋਂ ਕਈ ਕੋਈ ਅੱਠਵੀਂ ਪਾਸ ਹੈ, ਦਸਵੀਂ ਪਾਸ, ਕੋਈ ਬਹੁਤ ਜ਼ਿਆਦਾ ਪੜ੍ਹੇ ਹੋਏ ਵੀ ਨਹੀਂ।
ਹੂੰ ਹੂੰ
ਜੇ ਉਹ ਉੱਥੇ ਜਾ ਕੇ ਸਾਰੇ ਕਈ ਦਸ ਪੰਦਰਾਂ ਸਾਲ ਵੀਹ ਸਾਲ ਤੋਂ ਵੱਧ ਕਿਸੇ ਨੂੰ ਹੋਏ ਨਹੀਂ। ਕੁਛ ਨੇ ਜਿਹੜੇ ਮੈਨੂੰ ਮਿਲੇ ਵੀ ਜਿਹਨੂੰ ਪੰਜਾਹ ਸਾਲ ਹੋ ਗਏ, ਜਿਹੜਾ ਸਾਡਾ ਹੋਸਟ ਸੀ ਉਹਨੂੰ ਪੰਜਾਹ ਸਾਲ ਹੋ ਗਏ ਸੀ।
ਹੂੰ ਅੱਛਾ ਜੀ।
ਤੇ ਜਿਹੜੇ ਵੀਹ ਕੁ ਸਾਲ ਤੋਂ ਉੱਥੇ ਗਏ ਨੇ ਤੇ ਚੰਗੇ ਸੈਟਲ ਹੋਏ ਹੋਏ ਨੇ, ਤੇ ਇਹਦਾ ਮਤਲਬ ਇਹ ਆ ਵੀ ਇਹ ਤਾਂ ਹੈ ਨਹੀਂ ਵੀ ਉਹ ਨਲਾਇਕ ਨੇ, ਕਿਉਂਕਿ ਜੇ ਨਲਾਇਕ ਹੁੰਦੇ ਉੱਥੇ ਤਾਂ ਰੂਲ ਵੀ ਜ਼ਿਆਦਾ ਨੇ, ਸਖਤੀ ਵੀ ਜ਼ਿਆਦਾ ਹੈ, ਤੇ ਉੱਥੇ ਕਿਵੇਂ ਸੈਟਲ ਹੋ ਗਏ, ਉਰੇ ਕਿਉਂ ਨਹੀਂ ਹੋ ਸਕਦੇ?
ਹੂੰ ਬਿਲਕੁਲ।
ਇਹਦਾ ਮਤਲਬ ਸਾਡੀ ਧਰਤੀ ਤੇ ਕੋਈ ਨੁਕਸ ਹੈ।
ਹਾਂਜੀ।
ਇੱਕ ਮੈਂ ਉਦਾਹਰਨ ਦੇ ਦਿੰਦਾ ਇਸ ਦੀ। ਇੱਕ ਵਾਰੀ ਸਾਡੀ ਇੱਕ ਮੇਟਰਨ ਮੈਨੂੰ ਕਹਿਣ ਲੱਗੀ ਆਪਰੇਸ਼ਨ ਥੀਏਟਰ 'ਚ, ਕਹਿੰਦੀ ਜੀ ਜਿਹੜੀ ਕੁੜੀ ਇੱਥੇ ਆ ਜਾਂਦੀ ਹੈ ਸਟਾਫ ਨਰਸ, ਉਹ ਇੱਥੇ ਕੰਮ ਨਹੀਂ ਕਰਦੀ, ਪਤਾ ਨਹੀਂ ਕੀ ਹੋ ਜਾਂਦਾ, ਮੌਤ ਹੀ ਪੈ ਜਾਂਦੀ, ਉਹਨੇ ਸ਼ਬਦ ਵਰਤੇ। ਤੇ ਵਾਰਡਾਂ 'ਚ ਪਤਾ ਨਹੀਂ ਕਿਵੇਂ ਕਰੀ ਜਾਂਦੇ ਆ। ਮੈਂ ਕਿਹਾ ਵਾਰਡਾਂ 'ਚ ਮੇਟਰਨ ਜੀ ਕਰਦੀਆਂ ਨੇ ਕੰਮ?
ਹਾਂ।
ਕਹਿੰਦੇ ਹਾਂਜੀ, ਉੱਥੇ ਤਾਂ ਬਿਲਕੁਲ ਭੱਜ ਭੱਜ ਕੇ ਕਰਦੀਆਂ ਨੇ। ਮੈਂ ਫਿਰ ਤੁਸੀਂ ਇਹ ਸਮਝੋ ਨਾ ਵੀ ਕੁੜੀਆਂ 'ਚ ਕਾਹਦਾ ਥੋੜ੍ਹਾ ਨੁਕਸਾ, ਕੋਈ ਨੁਕਸ ਤੁਹਾਡੇ ਥੀਏਟਰ 'ਚ ਹੈ, ਇੱਥੇ ਕੋਈ ਨਾ ਕੋਈ ਇਹੋ ਜਿਹੀ ਗੜਬੜ ਹੈ ਜਿੱਥੇ ਇੱਥੇ ਆ ਕੇ ਕਿਉਂ ਨਹੀਂ ਕੰਮ ਕਰਨਗੀਆਂ।
ਹੂੰ ਨੁਕਸ ਤੁਹਾਡੇ 'ਚ। ਹੂੰ ਜੀ।
ਇੱਥੇ ਤਾਂ ਕੰਮ ਦੀ ਡਿਊਟੀ ਹੈ ਜਿਹੜੀ ਉਹ ਛੇ ਘੰਟੇ ਦੀ, ਉੱਥੇ ਅੱਠ ਘੰਟੇ ਦੀ ਹੈ, ਪਰ ਇੱਥੇ ਕਿਉਂਕਿ ਖੜ੍ਹੇ ਖੜ੍ਹੇ ਕਰਨਾ ਹਰ ਵਕਤ, ਇਹ ਥੀਏਟਰ 'ਚ ਇੱਕ ਡਿਫੀਕਲਟੀ ਹੁੰਦੀ ਹੈ, ਆਪਰੇਸ਼ਨ ਕਰਨਾ ਖੜ੍ਹ ਕੇ ਕਰਨਾ, ਬੈਠ ਕੇ ਤਾਂ ਹੋਣਾ ਨਹੀਂ, ਤਾਂ ਛੇ ਘੰਟੇ ਵੀ ਖੜ੍ਹੇ ਰਹਿਣਾ ਔਖਾ ਹੁੰਦਾ।
ਜੀ। ਜੀ।
ਪਰ ਇਹ ਨਹੀਂ ਹੋ ਸਕਦਾ ਕਿਉਂਕਿ ਕੁੜੀਆਂ ਕਰਦੀਆਂ ਵੀ ਸੀ ਕੰਮ। ਮੈਂ ਕਿਹਾ ਤੁਸੀਂ ਇਹ ਸੋਚੋ ਵੀ ਇੱਥੇ ਕਿਉਂ ਨਹੀਂ ਕਰਦੀਆਂ, ਤੇ ਇਹ ਇਹਦੇ ਵਿੱਚ ਕੋਈ ਹਾਲਤ ਖਰਾਬ ਹੋ ਰਹੀ ਹੈ।
ਹੂੰ
ਜਿਵੇਂ ਜਦ ਤੁਸੀਂ ਨਾ ਸੋਚੋ ਤਾਂ ਤੁਸੀਂ ਬੰਦੇ ਨੂੰ ਕੋਸਦੇ। ਇੱਕ ਹੋਰ ਉਦਾਹਰਨ ਦੇ ਦਿੰਦਾ।
ਜੀ।
ਮੇਰੇ ਕੋਲ ਇੱਕ ਸਟਾਫ ਕੰਮ ਕਰਦੀ ਸੀ ਪਹਿਲਾਂ, ਮੇਰੇ ਕੋਲ ਵਾਰਡ 'ਚ ਕੰਮ ਕਰਦੀ ਸੀ, ਉਹ ਐਨਸਥੀਸੀਆ ਡਿਪਾਰਟਮੈਂਟ 'ਚ ਆ ਗਈ। ਉੱਥੇ ਮੈਂ ਦੇਖਿਆ ਤਾਂ ਉਹਨੇ ਕਰੀ ਜਾਣਾ ਤੇ ਉਹ ਤੋਂ ਬਹੁਤ ਗਲਤੀਆਂ ਹੋਈਆਂ, ਮੈਂ ਕਹਿਣਾ ਉਹਨੇ ਠੀਕ ਕਰੀ ਜਾਣਾ ਜਿੰਨਾ ਕੋਸ਼ਿਸ਼ ਹੁੰਦੀ ਸੀ। ਇੱਕ ਦਿਨ ਮੈਂ ਕਿਹਾ ਵੀ ਸਿਸਟਰ ਇਹ ਕੀ ਕਰਿਆ?
ਹੂੰ
ਮੈਂ ਕਿਹਾ ਡਾਕਟਰ ਮੇਰੇ ਤੋਂ ਤਾਂ ਇੰਨਾ ਹੀ ਹੁੰਦਾ।
ਮੈਂ ਸੋਚਿਆ ਇਹ ਕੁੜੀ ਤਾਂ ਅੱਖ 'ਚ ਪਾਈ ਨਹੀਂ ਰੜਕਦੀ ਸੀ, ਇਹ ਕਿਉਂ ਬੋਲੀ ਹੈ ਸਾਹਮਣੇ?
ਹਾਂ।
ਮੈਂ ਇਮੀਡੀਏਟਲੀ ਸਮਝ ਗਿਆ ਵੀ ਇਹਨੂੰ ਆਉਂਦਾ ਨਹੀਂ। ਮੈਂ ਸਿਸਟਰ ਤੁਹਾਨੂੰ ਐਸੇ ਤੁਸੀਂ ਪਹਿਲਾਂ ਕਦੇ ਇੱਥੇ ਕੰਮ ਕਰਿਆ? ਕਹੀ ਨਹੀਂ ਜੀ, ਮੈਂ ਤਾਂ ਕਦੇ ਨਹੀਂ ਕਰਿਆ। ਮੈਂ ਕੱਲ੍ਹ ਨੂੰ ਸਵੇਰੇ ਇੱਕ ਘੰਟਾ ਪਹਿਲਾਂ ਆਉਣਾ ਤੁਸੀਂ, ਮੈਂ ਵੀ ਪਹਿਲਾਂ ਆਉਂਗਾ, ਰਿਕਵਰੀ ਰੂਮ 'ਚ ਬੈਠ ਕੇ ਮੈਂ ਤੁਹਾਨੂੰ ਸਮਝਾਉਂਗਾ ਵੀ ਕਰਨਾ ਕਿਵੇਂ ਕੰਮ।
ਹੂੰ।
ਉਹਨੇ ਇੱਕ ਘੰਟੇ 'ਚ ਮੈਂ ਸਮਝਾਤਾ।
ਹੂੰ।
ਉਦੋਂ ਮੁੜ ਕੇ ਤਿੰਨ ਸਾਲ ਉਹ ਮੇਰੇ ਕੋਲ ਰਹੀ, ਮੈਨੂੰ ਕੋਈ ਸ਼ਿਕਾਇਤ ਨਹੀਂ ਆਈ।
ਜੀ।
ਸੋ ਬੰਦੇ ਨੂੰ ਜਿੱਥੇ ਉਹ ਕੋਈ ਗਲਤੀ ਕਰਦਾ ਉਹਨੂੰ ਸਮਝਾ ਦਿਓ।
ਹੂੰ।
ਜੇ ਹੁਣ ਜਿਹੜਾ ਸੁਪਰਵਾਈਜ਼ਰ ਹੈ, ਜਿਹੜਾ ਇੰਚਾਰਜ, ਉਹ ਸੋਚਦੇ ਨਹੀਂ ਵੀ ਐਂ ਕਿਉਂ ਕਰ ਰਿਹਾ।
ਬਿਲਕੁਲ।
ਕੋਈ ਬੰਦਾ ਮਾੜਾ ਨਹੀਂ ਕਹਾਉਣਾ ਚਾਹੁੰਦਾ ਹੁੰਦਾ ਆਪਣੇ ਆਪ ਨੂੰ।
ਹਾਂਜੀ। ਜੀ ਜੀ।
ਜੇ ਉਹ ਤੁਹਾਡੇ ਬਰਾਬਰ ਬੋਲਦਾ ਹੈ, ਜੇ ਉਹ ਮਾੜਾ ਕਹਿੰਦਾ ਹੈ, ਇਹਦਾ ਮਤਲਬ ਕਿਤੇ ਨਾ ਕਿਤੇ ਤੁਹਾਡੇ 'ਚ ਨੁਕਸ ਹੈ, ਤੁਸੀਂ ਉਹਨੂੰ ਹੈਂਡਲ ਨਹੀਂ ਕਰ ਸਕਦੇ।
ਹੂੰ। ਅੱਛਾ ਜੇ ਹਾਂਜੀ, ਆਪਾਂ ਗੱਲ ਕਰ ਰਹੇ ਸੀ ਕੈਨੇਡਾ ਦੇ ਵਿੱਚ ਅ, ਕੋਈ ਨੁਕਸ ਨਹੀਂ, ਆਪਾਂ ਕਿਹਾ ਅਨਪੜ੍ਹ ਬੰਦੇ ਜਾਂ ਘੱਟ ਪੜ੍ਹੇ ਬੰਦੇ ਵੀ ਉੱਥੇ ਗਏ ਤੇ ਸੈਟਲ ਹੋ ਗਏ, ਤੇ ਫਿਰ ਪੰਜਾਬ ਦੇ ਵਿੱਚ ਕੀ ਨੁਕਸ ਹੈ ਕਿ ਇੱਥੇ ਸਭ ਕੁਝ ਹੋ ਨਹੀਂ ਪਾ ਰਿਹਾ?
ਹਾਂਜੀ, ਪੰਜਾਬ ਦੇ ਵਿੱਚ ਕੋਈ ਇੱਥੇ ਤਾਂ ਕੋਈ ਪ੍ਰਸ਼ਾਸਨ ਤਾਂ ਹੈ ਨਹੀਂ ਪਿਛਲੇ ਤੀਹ ਸਾਲ ਤੋਂ।
ਹੂੰ।
ਇੱਥੇ ਤਾਂ ਆਪਾਂ ਤਾਂ ਪੀ ਸਿਆਸਤਦਾਨ ਕੋਈ ਗਿਣਤੀ ਜੁਨਤੀ ਦੇ ਨੇ ਜਿਹੜੇ ਮਾੜਾ ਮੋਟਾ ਚਾਹੁੰਦੇ ਨੇ ਵੀ ਪੰਜਾਬ ਦਾ ਕੁਝ ਹੋਵੇ, ਬਾਕੀ ਸਾਰੇ ਘਰ ਭਰਨ ਤੇ ਲੱਗੇ ਹੋਏ ਨੇ।
ਜੀ।
ਦਲ ਬਦਲੀ ਦੇ ਉੱਤੇ ਉਹਨਾਂ ਨੂੰ ਕੋਈ ਸ਼ਰਮ ਨਹੀਂ ਹੈ।
ਹੂੰ।
ਜਿਹੜੇ ਬੰਦੇ ਸਿਆਸਤਦਾਨ ਰੋਜ਼ ਹੀ ਛਾਲਾਂ ਮਾਰ ਮਾਰ ਕੇ ਜਾਂਦੇ ਨੇ, ਉਹ ਲੋਕਾਂ ਨੂੰ ਕੀ ਸਿੱਖਿਆ ਦੇਣਗੇ ਵੀ ਤੁਸੀਂ ਆਹ ਨਾ ਕਰੋ?
ਹੂੰ।
ਜਿਹੜੇ ਰੋਜ਼ ਆਪ ਵੀ ਕਿੰਨੇ ਸਕੈਂਡਲਾਂ 'ਚ ਸ਼ਾਮਲ ਨੇ, ਉਹ ਕੀ ਸਿੱਖਿਆ ਦੇਣਗੇ ਵੀ ਮੁਲਾਜ਼ਮਾਂ ਨੂੰ ਵੀ ਭਾਈ ਤੁਸੀਂ ਚੋਰੀ ਨਾ ਕਰਿਆ ਕਰੋ?
ਹੂੰ।
ਜਿਹੜੇ ਸਿਆਸਤਦਾਨ ਕਿਸੇ ਦੀ ਗੱਲ ਖੁਦ ਨਹੀਂ ਸੁਣਦੇ, ਉਹ ਦੂਜਿਆਂ ਨੂੰ ਕੀ ਮੁਲਾਜ਼ਮ ਨੂੰ ਕਹਿਣਗੇ ਤੁਸੀਂ ਅਫਸਰਾਂ ਨੂੰ ਵੀ ਤੁਸੀਂ ਸੁਣ ਲਿਆ ਕਰੋ। ਇਸ ਕਰਕੇ ਇੱਥੇ ਨੁਕਸ ਹੋਰ ਤਰ੍ਹਾਂ ਦਾ ਹੈ, ਇੱਥੇ ਕੋਈ ਡਿਸਪਲਿਨ ਨਹੀਂ।
ਜੀ। ਹੂੰ।
ਇੱਥੇ ਡਿਸਪਲਿਨ ਨੂੰ, ਕਾਨੂੰਨ ਨੂੰ ਤੋੜਨ 'ਚ ਤਾਕਤ ਸਮਝੀ ਜਾਂਦੀ ਹੈ। ਤਾਕਤ ਹਰ ਇੱਕ ਬੰਦਾ ਚਾਹੁੰਦਾ ਹੈ।
ਹੂੰ।
ਉੱਥੇ ਕਾਨੂੰਨ ਲਾਗੂ ਕਰਨ 'ਚ ਤਾਕਤ ਸਮਝੀ ਜਾਂਦੀ ਹੈ, ਉਰੇ ਕਾਨੂੰਨ ਤੋੜਨ 'ਚ ਤਾਕਤ ਸਮਝੀ ਜਾਂਦੀ ਹੈ। ਇਸ ਕਰਕੇ ਇੱਥੇ ਪਹਿਲਾਂ ਸਿਆਸਤਦਾਨ ਕਾਨੂੰਨ ਤੋੜਦਾ ਹੈ।
ਜੀ।
ਜੇ ਕੋਈ ਸਿਆਸਤਦਾਨ ਦੀ ਗੱਡੀ ਕੋਈ ਰੋਕਦਾ, ਐਮ ਐਲ ਏ ਦੀ ਰੋਕ ਦੇ ਕੋਈ ਪੁਲਿਸ ਵਾਲਾ, ਤੇ ਉਹ ਪੁਲਿਸ ਨੂੰ ਸਸਪੈਂਡ ਕਰਾਉਂਦਾ, ਮੇਰੀ ਗੱਡੀ ਕਿਉਂ ਰੋਕੀ?
ਹੂੰ।
ਉੱਥੇ ਤਾਂ ਇਹੋ ਜਿਹਾ ਕੰਮ ਹੀ ਨਹੀਂ। ਉੱਥੇ ਗੱਡੀ ਚਲਾਉਣੀ ਹੈ, ਰੋਕਣੀ ਹੈ, ਜਿੱਦਾਂ ਸਿਸਟਮ ਹੈ, ਪੂਰਾ ਸਿਸਟਮ ਹੈ ਇੱਕ। ਸੋ ਸਾਡਾ ਸਿਸਟਮ, ਸਾਡੀਆਂ ਸੰਸਥਾਵਾਂ ਟੁੱਟ ਗਈਆਂ, ਸਾਡੀਆਂ ਸੰਸਥਾਵਾਂ ਦਾ ਕੋਈ ਵਜੂਦ ਨਹੀਂ ਰਿਹਾ ਤੇ ਹੁਣ ਤਾਂ ਸਾਡੀ ਅਸੈਂਬਲੀਆਂ ਦਾ ਵੀ ਵਜੂਦ ਨਹੀਂ ਰਿਹਾ। ਪੰਜਾਬ ਦਾ ਤਾਂ ਵਿਸ਼ੇਸ਼ ਕਰਕੇ ਉੱਥੇ ਜਿਵੇਂ ਆਪੋਜੀਸ਼ਨ ਨੂੰ ਡੀਲ ਕਰਿਆ ਜਾਂਦਾ ਹੈ, ਜਿਵੇਂ ਸਾਡੇ ਸਿਆਸਤਦਾਨ ਬੋਲਦੇ ਨੇ, ਉਹ ਤੋਂ ਸਾਨੂੰ ਪਤਾ ਲੱਗ ਜਾਂਦਾ। ਉੱਥੇ ਮੈਂ ਦੇਖਿਆ, ਉੱਥੇ ਵੱਡੇ ਤੋਂ ਵੱਡੇ ਬੰਦੇ ਵੀ ਪੂਰੇ ਅਨੁਸ਼ਾਸਨ 'ਚ ਕੰਮ ਕਰ ਰਹੇ ਨੇ। ਇੱਕ ਤਾਂ ਜੇ ਕੰਮ ਤਾਂ ਬਹੁਤ ਕਰਨਾ ਪੈਂਦਾ, ਐ ਨਹੀਂ ਹੈਗਾ ਵੀ ਇੱਥੇ ਕੰਮ ਨਹੀਂ ਹੈ, ਐ ਕਰਨਾ ਪੈਂਦਾ।
ਹੂੰ। ਜੀ। ਹੂੰ ਹੂੰ ਹੂੰ।
ਤੇ ਇਸ ਤੋਂ ਅੱਗੇ ਉਹਨਾਂ ਦਾ ਨਾ ਸਹਾਇਤਾ ਕਰਨ ਦਾ ਇੱਕ ਐਟੀਟਿਊਡ ਹੈ, ਸੇਵਾ ਤੇ ਸਹਾਇਤਾ ਦਾ। ਇੱਥੇ ਸਾਡੇ ਸਿਆਸਤਦਾਨ ਦਾ, ਤਕੜੇ ਬੰਦੇ ਦਾ ਘੱਟ ਹੈ। ਉਹ ਕਹਿੰਦਾ ਮੇਰਾ ਮੈਂ ਕੀ ਲੈਣਾ। ਇੱਥੇ ਗਰੀਬ ਆਦਮੀ ਸਹਾਇਤਾ ਕਰਦਾ।
ਹੂੰ।
ਜੇ ਕੋਈ ਇੱਥੇ ਐਕਸੀਡੈਂਟ ਵੀ ਹੋ ਜਾਏ ਨਾ, ਤੁਸੀਂ ਦੇਖੋਗੇ ਸਾਈਕਲਾਂ ਵਾਲੇ, ਸਕੂਟਰਾਂ ਵਾਲੇ ਤੇ ਰਿਕਸ਼ਿਆਂ ਵਾਲੇ ਉਹਨੂੰ ਉਠਾ ਕੇ ਲੈ ਜਾਂਦੇ ਨੇ।
ਜੀ।
ਕੋਈ ਕੋਈ ਕਾਰ ਵਾਲਾ ਰੁਕਦਾ, ਕਾਰ ਵਾਲਾ ਤਾਂ ਰੁਕਦਾ ਹੀ ਨਹੀਂ ਉੱਥੇ। ਮਤਲਬ ਸਾਰੇ ਲੋਕ ਹੁਣ ਵੀ ਜਦ ਮੈਨੂੰ ਉਹਨਾਂ ਨੇ ਉਹ ਪੁੱਛਦੇ ਸੀ, ਮੈਂ ਕਿਹਾ ਤੁਸੀਂ ਇੱਥੇ ਬੋਰਡ ਲਾ ਦਿਓ ਇੱਕ ਤਾਂ। ਇੱਦਾਂ ਹੀ ਉਹ ਇਹ ਕੰਸਰਨ ਸੀਗੇ ਵੀ ਪੰਜਾਬ ਦੇ ਵਿੱਚ ਕੀ ਹੋ ਰਿਹਾ, ਪੰਜਾਬ ਕਿਵੇਂ। ਮੈਂ ਕਿਹਾ ਪੰਜਾਬ ਨੂੰ ਕੁਛ ਨਹੀਂ ਹੋਇਆ। ਇੱਕ ਗੱਲ ਧਿਆਨ ਰੱਖੋ, ਜੇ ਤੁਹਾਨੂੰ ਉਰੋਂ ਕੈਨੇਡਾ ਵਾਲੇ ਖਰਾਬ ਕਰਨ, ਚਾਹੇ ਤੁਸੀਂ ਪੀ ਆਰ ਹੋ, ਜਿੱਦ ਤੁਹਾਨੂੰ ਖਰਾਬ ਕਰਨਗੇ ਜਾਣਾ ਤੁਹਾਨੂੰ ਉੱਥੇ ਪੈਣਾ, ਇਹ ਭੁਲੇਖਾ ਨਾ ਰੱਖਿਓ, ਸਮਝੇਗਾ ਤੁਹਾਨੂੰ ਭਾਰਤੀ ਤੇ ਪੰਜਾਬੀ।
ਹੂੰ।
ਸੋ ਇਸ ਕਰਕੇ ਜਿੱਦੇ ਸਾਨੂੰ ਭੀੜ ਪੈਗੀ ਪੰਜਾਬ 'ਚ ਜਾਂ ਭਾਰਤ ਦੇਸ਼ ਨੂੰ ਹੋਏਗੀ, ਉੱਧਰ ਤੁਸੀਂ ਬੋਲੋ।
ਹਾਂ।
ਤੇ ਜਿੱਦੇ ਤੁਹਾਨੂੰ ਭੀੜ ਪੈ ਗਈ ਉਦੋਂ ਅਸੀਂ ਬੋਲਾਂਗੇ। ਇਹ ਤਾਂ ਫਾਰਮੂਲਾ ਸਿੱਧਾ।
ਬਿਲਕੁਲ ਬਿਲਕੁਲ ਜੀ।
ਤੇ ਪਰ ਉਹ ਜਿਹੜੇ ਸਿਆਸਤਦਾਨ ਹੁਣ ਉੱਥੇ ਵੀ ਚਮਚੇ ਹੈਗੇ ਨੇ। ਮੈਂ ਇੱਕ ਸਿਆਸਤਦਾਨ ਪੰਜਾਬੀ, ਉਹ ਜਿਹੜੀ ਰਾਜ ਕਰਦੀ ਪਾਰਟੀ ਉਹਦੇ ਨੇੜੇ ਹੈ, ਤੇ ਮੈਂ ਆਪਦੇ ਭਾਸ਼ਣ 'ਚ ਕਿਹਾ ਵੀ ਇਹ ਕੁਝ ਬੱਚੇ, ਅੱਠ ਨੌ ਸੌ ਬੱਚਾ ਸੀ ਪੰਜਾਬ ਦਾ, ਉਹਨਾਂ ਨੂੰ ਟਰੂਡੋ ਸਰਕਾਰ ਨੇ ਕਹਿਤਾ ਪੰਜ ਸਾਲਾਂ ਬਾਅਦ, ਪਹਿਲਾਂ ਤਿੰਨ ਸਾਲ ਦੀ ਉਹਨਾਂ ਨੂੰ ਦਿੱਤਾ ਸਟੱਡੀ ਵੀਜ਼ਾ, ਫਿਰ ਦੋ ਸਾਲ ਦਾ ਦਿੱਤਾ ਪਰਮਿਟ।
ਹੂੰ
ਫਿਰ ਕਹਿੰਦੇ ਜੀ ਇਹਨਾਂ ਤੱਕ ਵੀਜ਼ੇ ਗਲਤ ਸੀਗੇ, ਕਾਗਜ਼ੀ ਗਲਤ ਸੀਗੇ।
ਹੂੰ ਜੀ।
ਮੈਂ ਉੱਥੇ ਕਿਹਾ ਵੀ ਇਹ ਵੀਜ਼ੇ ਸਾਡੀ ਸਰਕਾਰ ਨੇ ਥੋੜ੍ਹਾ ਦਿੱਤੇ ਨੇ, ਇਹ ਤਾਂ ਭਾਰਤ ਸਰਕਾਰ ਨੇ ਨਹੀਂ ਨਾ ਦਿੱਤੇ, ਇਹ ਤਾਂ ਟਰੂਡੋ ਦੀ ਸਰਕਾਰ ਨੇ ਦਿੱਤੇ ਨੇ।
ਹੂੰ ਹੂੰ
ਜੇ ਟਰੂਡੋ ਦੀ ਸਰਕਾਰ ਨੂੰ ਪੰਜ ਸਾਲ ਨਹੀਂ ਪਤਾ ਲੱਗਿਆ ਵੀ ਵੀਜ਼ੇ ਗਲਤ ਨੇ, ਤੇ ਇਹਨਾਂ ਤੋਂ ਜੁਰਮਾਨਾ ਦੇਣਾ ਚਾਹੀਦਾ। ਬੱਚਿਆਂ ਦਾ ਇੰਨਾ ਪੈਸਾ ਖਾਧਾ ਇਹਨਾਂ ਨੇ, ਇੰਨੇ ਦੇਰ ਉਰੇ ਰਹੇ ਨੇ, ਇਹ ਕਹਿੰਦੇ ਅਸੀਂ ਕੱਢਾਂਗੇ।
ਹੂੰ
ਉਲਟਾ ਇਹਨਾਂ ਦੇ ਤਾਂ ਇੰਟਰਨੈਸ਼ਨਲ ਕੋਰਟ ਤੇ ਮੁਕੱਦਮਾ ਹੋ ਸਕਦਾ ਵੀ ਇਹਨਾਂ ਨੇ ਵੀਜ਼ੇ ਗਲਤ ਦੇ ਕੇ ਜਾਣ ਕੇ ਝੂਠ ਬੋਲਦੇ ਨੇ, ਇਹਨਾਂ ਨੇ ਪਹਿਲਾਂ ਪੈਸੇ ਖਾਣ ਦੇ ਮਾਰਿਆਂ ਨੇ ਵੀਜ਼ੇ ਗਲਤ ਦਿੱਤੇ ਸਾਨੂੰ, ਉਰੇ ਲਿਆਂਦਾ ਤੇ ਹੁਣ ਸਾਨੂੰ ਕੱਢਣਾ ਚਾਹੁੰਦੇ ਨੇ।
ਜੀ। ਹੂੰ
ਉਹ ਜੀ ਇੱਕ ਕੋਈ ਉਹ ਸੀਗਾ ਸੈਮੀਨਾਰ, ਉਹਦੇ ਚ ਥੋੜ੍ਹੀ ਦੇਰ ਬਾਅਦ ਖਿਚਾਇਆ ਹੋਇਆ ਸੀ, ਡਾਕਟਰ ਹੈ ਉਹ।
ਹੂੰ ਜੀ।
ਮੈਨੂੰ ਕਹਿੰਦਾ ਜੀ ਮੈਂ ਤੁਹਾਡੇ ਨਾਲ ਗੱਲ ਕਰਨੀ ਹੈ। ਮੈਂ ਸਟੇਜ 'ਤੇ ਬੈਠਾ ਸੀ, ਮੈਂ ਕਿਹਾ ਜੋ ਉਹ ਫਿਰ ਵੀ ਥੋੜ੍ਹਾ ਇੰਨਾ ਕੁ ਰੱਖਦੇ ਨੇ, ਤੇ ਉਹ ਇੱਕ ਪਾਸੇ ਸਟੇਜ 'ਤੇ ਬਹਿ ਗਿਆ। ਫਿਰ ਮੈਂ ਸਮਝ ਗਿਆ ਵੀ ਇਹ ਝਿਜਕਦਾ ਹੈ ਸੈਂਟਰ ਸਟੇਜ 'ਤੇ ਆਉਣ। ਮੈਂ ਚਲ ਮੈਂ ਇੱਥੇ ਉੱਠ ਕੇ ਆਉਣਾ। ਮੈਂ ਉੱਥੇ ਉੱਠ ਕੇ ਆ ਕੇ ਉਹਨੂੰ ਕਿਹਾ, ਹਾਂ ਦੱਸੋ ਕੀ ਗੱਲ ਹੈ? ਕਹਿੰਦਾ ਦੇਖੋ ਜੀ ਇੱਥੋਂ ਦੀ ਸਰਕਾਰ ਇੰਨਾ ਚੰਗਾ ਕਰ ਰਹੀ ਹੈ, ਤੁਸੀਂ ਕਿਹਾ ਵੀ ਇਹ ਵੀਜ਼ਿਆਂ ਦੀ ਕੋਈ ਗੱਲ ਕਰੀ ਹੈ।
ਹੂੰ ਜੀ।
ਅੱਛਾ, ਮੈਂ ਭੁੱਲ ਗਿਆ ਸੀ ਵੀ ਮੈਂ ਗੱਲ ਕਰੀ ਹੈ। ਮੈਂ ਕਹਾ, ਮੈਂ ਕਿਹਾ ਉਹ ਜਿਹੜਾ ਹੋਸਟ ਸੀ ਉਹਨੇ ਵੀ ਕਰੀ ਸੀ, ਉਹਨੇ ਕਿਸੇ ਹੋਰ ਕੰਸਰਨ 'ਚ ਕਰੀ ਸੀ ਵੀ ਸਾਡੇ ਸੈਮੀਨਾਰ ਵਾਸਤੇ ਵੀਜ਼ੇ ਨਹੀਂ ਦਿੱਤੇ।
ਹੂੰ
ਤੇ ਉਹ ਮੈਂ ਕਿਹਾ ਵੀ ਉਹ ਤਾਂ ਹੋਸਟ ਨੇ, ਹੁਣ ਅਸੀਂ ਭਾਵੇਂ ਸਟੇਜ 'ਤੇ ਬੈਠੇ ਹੋਈਏ, ਸਾਨੂੰ ਤਾਂ ਕੋਈ ਹੱਕ ਨਹੀਂ ਅਸੀਂ ਉਹਨਾਂ ਨੂੰ ਕਹਿਣ ਦਾ ਵੀ ਤੁਸੀਂ ਕੀ ਬੋਲੋ ਕੀ ਨਾ ਬੋਲੋ।
ਜੀ।
ਤੇ ਨਹੀਂ ਨਹੀਂ ਕਹਿੰਦੇ ਤੁਸੀਂ ਵੀ ਕਰੀ ਹੈ। ਫਿਰ ਮੈਨੂੰ ਯਾਦ ਆ ਗਿਆ, ਅੱਛਾ ਵੀ ਮੈਂ ਕਿਹਾ ਅੱਛਾ ਅੱਛਾ ਤੁਸੀਂ ਸਟੂਡੈਂਟ ਵਾਲੀ ਗੱਲ ਕਰਦੇ ਹੋ ਕਿਤੇ? ਕਹਿੰਦਾ ਹਾਂ। ਮੈਂ ਕਿਹਾ ਫਿਰ ਉਹ ਤਾਂ ਗਲਤ ਕਰਿਆ, ਇਹ ਤਾਂ ਟਰੂਡੋ ਸਰਕਾਰ ਦਾ ਕਸੂਰ ਹੈ, ਸਾਡੀ ਸਰਕਾਰ ਨੂੰ ਥੋੜ੍ਹਾ ਵੀਜ਼ੇ ਦਿੱਤੇ ਨੇ, ਵੀਜ਼ੇ ਤੁਹਾਡੀ ਸਰਕਾਰ ਨੇ ਦਿੱਤੇ ਨੇ, ਟਰੂਡੋ ਸਰਕਾਰ ਨੇ ਦਿੱਤੇ ਨੇ। ਇਹ ਪੰਜ ਸਾਲਾਂ ਬਾਅਦ ਕਿਵੇਂ ਕਹਿੰਦੇ ਨੇ? ਇਹ ਤਾਂ ਬਲਕਿ ਅਸੀਂ ਕਹਾਂਗੇ ਅਸੀਂ ਤਾਂ ਕੰਪਨਸੇਸ਼ਨ ਮੰਗਾਂਗੇ ਇਹਨਾਂ ਤੋਂ ਭਾਰਤ ਵੱਲੋਂ ਵੀ ਕਿਉਂ ਨਹੀਂ, ਕਿਉਂ ਤੁਸੀਂ ਦਿੱਤੇ ਕਿਉਂ ਗਲਤ ਵੀਜ਼ੇ ਫਿਰ?
ਮੰਨੇ ਫਿਰ ਗਲਤੀ?
ਨਹੀਂ ਹਾਂ, ਫਿਰ ਉਹ ਸੌਰੀ ਫੀਲ ਕਰਕੇ ਗਿਆ ਜਾਂਦਾ ਹੋਇਆ।
ਹਾਂ।
ਪਹਿਲਾਂ ਤਾਂ ਕਹਿਣਾ ਨਹੀਂ ਇਹ ਜੀ ਗੱਲ ਨਹੀਂ। ਉੱਥੇ ਇੱਕ ਪੱਤਰਕਾਰ ਬੈਠਾ ਸੀ ਉੱਥੋਂ ਦੇ ਰੈਜ਼ੀਡੈਂਟ, ਉਹ ਵੀ ਸਟੇਜ ਤੇ, ਉਹ ਉਸ ਨੇ ਮੈਨੂੰ ਜਦ ਵੀ ਡਾਕਟਰ ਸਾਹਿਬ ਤੁਸੀਂ ਚਲੋ ਉਰੇ ਬਹਿ ਜਾਓ, ਮੈਂ ਪਿੱਛੇ ਬਹਿ ਜਾਣਾ ਇਹਨਾਂ ਨਾਲ ਗੱਲ ਕਰਨ ਵਾਸਤੇ।
ਹੂੰ ਹੂੰ ਜੀ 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 ਜੀ।
ਉਹ ਕਹਿੰਦਾ ਜੀ ਨੌ ਸੌ ਬੱਚਾ ਹੈ, ਕੱਲੇ ਕੱਲੇ ਦੇ ਨਾਮ ਗਿਣਾਵਾਂ? ਫਿਰ ਚੁੱਪ ਕਰ ਗਿਆ। ਫਿਰ ਜਾਂਦਾ ਹੋਇਆ ਖੈਰ ਮੈਨੂੰ ਸੌਰੀ ਫੀਲ ਕਰਕੇ ਗਿਆ।
ਹਾਂ।
ਪਰ ਇੱਕ ਗੱਲ ਜ਼ਰੂਰ ਹੈ, ਮੰਨ ਲਓ ਮੈਂ ਕੁਝ ਗਲਤ ਵੀ ਕਹਿਤਾ, ਉਹਨੂੰ ਕੀ ਮਿਰਚਾਂ ਲੱਗੀਆਂ, ਉਹ ਹੋਵੇ ਸਰਕਾਰ ਦੇ ਨੇ। ਇਹੀ ਗੱਲ ਹੋ ਰਹੀ ਹੈ, ਇਹੀ ਗੱਲ ਉੱਥੇ ਹੈ।
ਹੂੰ
ਜਿਹੜੇ ਪੰਜਾਬੀ ਨੇ ਨਾ, ਉਹ ਚਮਚੇ ਬੜੀ ਮਾਰਦੇ ਨੇ। ਇਹ ਚਮਚੀ ਨਹੀਂ ਮਾਰੀ ਦੀ ਹੁੰਦੀ ਸਿਆਸਤ ਦੇ ਵਿੱਚ।
ਫਿਤਰਤ ਹੋਈ
ਸੌ ਵਾਰੀ ਲੋਕ ਤਾਂ ਰੱਬ ਨੂੰ ਗਾਲਾਂ ਕੱਢ ਦਿੰਦੇ ਨੇ।
ਜੀ।
ਜੇ ਗਲਤ ਕਹਿ ਵੀ ਦਿੱਤਾ, ਮੰਨ ਲਓ ਕੋਈ ਗਲਤ ਗੱਲ ਕਹਿਤੀ, ਆਪੇ ਸਰਕਾਰ ਐਕਸ਼ਨ, ਉਹਨੇ ਕੀ ਲੈਣਾ ਇਸ ਗੱਲ ਚੋਂ?
ਹੂੰ ਜੀ।
ਉਹ ਤਾਂ ਇੱਕ ਵਰਕਰ ਹੈ, ਤੇ ਉਹਨੇ ਕੀ ਲੈਣਾ? ਉਹ ਮੈਨੂੰ ਕਹਿਣ ਦੀ ਬਜਾਏ ਆਪਦੀ ਸਰਕਾਰ ਨੂੰ ਕਹੇ ਜਾ ਕੇ ਕਿ ਦੇਖੋ ਉਹ ਬੰਦਾ ਐਂ ਬੋਲਦਾ ਸੀ ਤੇ ਤੁਸੀਂ ਉਹਨੂੰ ਵੀਜ਼ਾ ਦਿੱਤਾ ਹੋਇਆ ਤਾਂ ਵੀਜ਼ਾ ਕੈਂਸਲ ਕਰੋ, ਕਹੇ ਜੋ ਕੁਝ ਕਹਿਣਾ।
ਸਰਕਾਰ ਨੂੰ ਕਹਿ ਸਹੀ। ਹੂੰ
ਸੋ ਇਹ ਜਿਹੜੀ ਨਾ ਇੱਕ ਆਦਤ ਹੈ ਕਿ ਜਿਹੜਾ ਵੀ ਕੋਈ ਇੱਕ ਤਾਂ ਆਲੋਚਨਾ ਨਹੀਂ ਸੁਣਨੀ, ਉੱਥੇ ਵੀ ਜੇ ਕੋਈ ਸਿਆਸਤਦਾਨ ਹੈ, ਉਹ ਆਲੋਚਨਾ ਘੱਟ ਹੀ ਸੁਣ ਕੇ ਰਾਜੀ ਹੈ। ਜਿਹੜਾ ਪੰਜਾਬੀ ਸਿਆਸਤਦਾਨ ਹੈ, ਉਹ ਤਾਂ ਸਮਝਦਾ ਵੀ ਮੈਂ ਬਹੁਤ ਸਿਆਣਾ, ਮੇਰੇ ਵਰਗਾ ਸਿਆਣਾ ਕੋਈ ਨਹੀਂ।
ਹੂੰ ਹੂੰ
ਤੇ ਉਂਝ ਉਹ ਜਿਹੜੇ ਲੋਕ ਨੇ, ਉਹ ਇੱਕ ਤਾਂ ਡਿਸਿਪਲਿਨ 'ਚ, ਇੱਕ ਕੰਮ ਕਰਨ 'ਚ, ਇੱਕ ਸੇਵਾ 'ਚ। ਉੱਥੇ ਮੈਂ ਦੋ ਤਿੰਨ ਗੱਲਾਂ ਦੇਖੀ, ਜਿਵੇਂ ਇੱਕ ਭਾਈ ਵੀਰ ਸਿੰਘ ਤੇ ਪ੍ਰੋਫੈਸਰ ਪੂਰਨ ਸਿੰਘ ਦੇ ਨਾਂ ਤੇ ਲਾਇਬ੍ਰੇਰੀ ਬਣੀ ਹੋਈ ਹੈ।
ਜੀ।
ਸਾਰੀਆਂ ਕਿਤਾਬਾਂ ਉਹਨਾਂ ਦੀਆਂ, ਜਿੰਨਾ ਲਿਟਰੇਚਰ ਦੋਹਾਂ ਦਾ ਛਾਪਿਆ ਉਹਨਾਂ ਨੇ, ਤੇ ਉਹ ਕਿਤਾਬਾਂ ਦੀ ਸੋਹਣੀ ਲਾਇਬ੍ਰੇਰੀ ਹੈ। ਉਹਦੇ 'ਚ ਜਿਹੜਾ ਮਰਜ਼ੀ ਜਾਵੇ, ਕਿਤਾਬ ਲੈ ਕੇ ਜਾਵੇ ਮਹੀਨੇ ਵਾਸਤੇ, ਦੋ ਮਹੀਨੇ, ਕੋਈ ਉਹਦੀ ਮੈਂਬਰਸ਼ਿਪ ਨਹੀਂ ਹੈ। ਤੇ ਜੇ ਕੋਈ ਨਹੀਂ ਵੀ ਮੋੜ ਕੇ ਜਾਂਦਾ ਤਾਂ ਵੀ ਕੋਈ ਗੱਲ ਨਹੀਂ, ਔਰ ਉਹ ਜੇ ਦੁਬਾਰਾ ਵੀ ਅੱਜ ਕਿਤਾਬ ਲੈਣ, ਉਹਨੂੰ ਫਿਰ ਵੀ ਕਿਤਾਬ ਦੇ ਦਿੰਦੇ ਨੇ।
ਹੂੰ।
ਇੱਦਾਂ ਮੈਂ ਇੱਕ ਹੋਰ ਲਾਇਬ੍ਰੇਰੀ ਦੇਖੀ, ਉਹ ਸਿੱਖ ਇਤਿਹਾਸ ਬਾਰੇ ਸੀ। ਉਹ ਬੜੀ ਚੰਗੀ ਲਾਇਬ੍ਰੇਰੀ ਚੱਲਦੀ ਸੀ। ਉੱਥੇ ਬੜੀਆਂ ਸਿੱਖ ਇਤਿਹਾਸ ਦੀਆਂ ਕਿਤਾਬਾਂ ਉਹਨਾਂ ਨੇ ਰੱਖੀਆਂ ਹੋਈਆਂ ਸੀ ਤੇ ਉੱਥੇ ਲੋਕ ਲਿਖਦੇ ਲੁਖਦੇ ਅੱਛਾ ਨੇ, ਰਿਲੇਟਿਵਲੀ ਸਟੈਂਡਰਡ ਵੀ ਚੰਗਾ। ਇੱਕ ਨੇ ਮੈਨੂੰ ਉਹ ਪਈ ਹੈ ਸਾਹਮਣੇ ਕਿਤਾਬ, ਉਹ ਰਿਲੀਜ਼ ਕਰਾਉਣ ਵਾਸਤੇ ਮੈਨੂੰ ਬੁਲਾਇਆ ਹੋਇਆ ਸੀ।
ਅੱਛਾ ਜੀ।
ਤੇ ਉਹਦੇ ਵਿੱਚ ਹੈਗਾ ਸਿੱਖ ਫਲਸਫੇ ਦੇ ਉੱਤੇ ਹੈ, ਕਿਉਂਕਿ ਮੈਂ ਸਿੱਖ ਫਲਸਫੇ ਤੇ ਕਾਫੀ ਕੰਮ ਕਰਦਾ ਰਹਿੰਦਾ ਤੇ ਮੈਨੂੰ ਉਹ ਠੀਕ ਲੱਗਿਆ।
ਜੀ।
ਮੈਂ ਤਾਂ ਖੈਰ ਦੋ ਘੰਟੇ 'ਚ ਹੀ ਪੜ੍ਹਤੀ ਉਹ, ਦੋ ਸੌ ਪੇਜ ਦੀ ਕਿਤਾਬ ਹੈ। ਤੇ ਉਹ ਮੈਨੂੰ ਗਿਆਰਾਂ ਕੁ ਵਜੇ ਮੈਂ ਆਇਆ ਤੇ ਮੈਂ ਰਾਤ ਨੂੰ ਪੜ੍ਹ ਕੇ ਪਿਆ ਸੱਚ, ਕਿਉਂਕਿ ਸਵੇਰੇ ਮੈਂ ਉਹ ਇਨਾਗੁਰੇਸ਼ਨ ਉਹਦੀ ਕਰਨੀ, ਵਿਮੋਚਨ ਕਹਿਣਾ ਜਿਹਨੂੰ ਆਪਾਂ, ਤੇ ਫਿਰ ਮੈਂ ਇੰਨਾ ਪੜ੍ਹੀ ਹੋਣੀ ਚਾਹੀਦੀ ਹੈ।
ਅੱਛਾ ਜੀ। ਹੂੰ।
ਸੋ ਤਾਂ ਮੈਂ ਕਹਿੰਦਾ ਅੱਛਾ ਕੰਮ ਕਰਦੇ ਨੇ ਲੋਕ, ਮਿਹਨਤੀ ਨੇ, ਇੱਕ ਦੂਜੇ ਦੀ ਰਿਸਪੈਕਟ ਵੀ ਕਰਦੇ ਨੇ। ਮੈਨੂੰ ਉੱਥੇ ਕੋਈ ਇਹੋ ਜਿਹਾ ਨਹੀਂ ਦਿਖਿਆ ਵੀ ਜਿਹੜਾ ਕੋਈ ਬਹੁਤ ਹੀ ਜ਼ਿਆਦਾ, ਕੁਛ ਤਾਂ ਹੁੰਦੇ ਹੀ ਨੇ ਐਵੇਂ ਵੀ ਨਹੀਂ ਜੀ ਮੈਂ ਹੀ ਠੀਕ ਹਾਂ, ਉਹ ਜੇ ਤੁਸੀਂ ਕੁਛ ਨਹੀਂ ਕਹਿ ਸਕਦੇ ਹੁੰਦੇ।
ਜੀ।
ਪਰ ਜਿੱਥੇ ਇੱਕ ਬੰਦਾ ਇਹ ਸੋਚਦਾ ਵੀ ਮੈਂ ਠੀਕ ਹਾਂ ਤੇ ਉਹਦੀ ਗੱਲ ਗਲਤ ਹੋਵੇ, ਉਹਦੇ ਤੇ ਸਾਨੂੰ ਕਿਸੇ ਨੂੰ ਨਹੀਂ ਟੋਕਣਾ ਪੈਂਦਾ ਸੀ, ਉਹ ਲੋਕ ਹੀ ਆਪ ਹੀ ਟੋਕ ਦਿੰਦੇ ਵੀ ਯਾਰ ਤੈਨੂੰ ਪਤਾ ਨਹੀਂ, ਰੂਲ ਆ ਹੈ ਜਾਂ ਗੱਲ ਆ ਹੈ ਫਿਲਾਸਫੀ ਦੀ।
ਹਾਂ, ਇਹ ਇਹ ਸਹੀ ਤਰੀਕਾ ਹੈ ਨਾ।
ਇਹ ਵਧੀਆ ਤਰੀਕਾ ਸੀ। ਉੱਥੇ ਅੱਛੇ ਬੰਦੇ ਮੈਂ ਦੇਖੇ ਨੇ ਔਰ ਉਹਨਾਂ 'ਚ ਭੋਰਾ ਵੀ ਕੋਈ ਮੜਕ ਨਹੀਂ ਹੈ ਉਸ ਤਰੀਕੇ ਦੀ।
ਜੀ। ਹੂੰ।
ਸੋ ਮੈਨੂੰ ਇਹ ਲੱਗਦਾ ਵੀ ਉੱਥੋਂ ਸਾਨੂੰ, ਹਾਂ ਇੱਕ ਗੱਲ ਜ਼ਰੂਰ ਹੈ, ਕਹਿੰਦੇ ਘਿਓ ਬਣਾਵੇ ਤੋਰੀਆਂ ਤੇ ਬੜੀ ਬਹੂ ਦਾ ਨਾਂ। ਉੱਥੇ ਜ਼ਮੀਨ ਹੀ ਇੰਨੀ ਹੈ, ਸਾਡੇ ਕੋਲ ਤਾਂ ਇੰਨੀ ਜ਼ਮੀਨ ਨਹੀਂ, ਉੱਥੇ ਆਬਾਦੀ ਥੋੜ੍ਹੀ ਹੈ, ਜ਼ਮੀਨ ਜ਼ਿਆਦੇ ਹੈ। ਇੱਕ ਮੈਂ ਉੱਥੇ ਦੇਖ ਕੇ ਆਇਆ ਵੀ ਜਿਵੇਂ ਮੈਂ ਲਿਖ ਰਿਹਾ ਸੀ ਇਹ ਪੰਜਾਬ ਦਰਸ਼ਨ ਤੇ ਕਿਤਾਬ ਪਹਿਲਾਂ ਹੀ ਸ਼ੁਰੂ ਕਰੀ ਹੋਈ ਸੀ, ਤੇ ਉੱਥੇ ਮੈਂ ਦੇਖ ਕੇ ਆਇਆ, ਮੈਂ ਲਿਖ ਰਿਹਾ ਸੀ ਇੱਕ ਟੋਟਮ।
ਅੱਛਾ ਜੀ।
ਉਹਨਾਂ ਨੇ ਦੇਖ ਕੇ ਮੈਨੂੰ ਕਹਿੰਦੇ ਡਾਕਟਰ ਸਾਹਿਬ ਤੁਸੀਂ ਟੋਟਮ ਬਣਾਇਆ। ਮੈਂ ਕਿਹਾ ਹਾਂ ਟੋਟਮ ਐ ਹੁੰਦੇ ਨੇ। ਉਹ ਮੈਨੂੰ ਦਿਖਾ ਕੇ ਲਿਆਏ ਉੱਥੇ ਜਿਹੜੇ ਉੱਥੇ ਦੇ ਆਦੀਵਾਸੀ ਨੇ ਕੈਨੇਡਾ ਦੇ, ਉਹਨਾਂ ਦੇ ਟੋਟਮ ਉੱਥੇ ਜਿੱਥੇ ਕੈਨੇਡਾ ਤੇ ਅਮਰੀਕਾ ਦੀ ਸਰਹੱਦ ਹੈ ਉੱਥੇ ਬਣੇ ਹੋਏ ਨੇ।
ਹਾਂਜੀ।
ਉਹਦੀ ਫੋਟੋ ਖਿੱਚੀ ਵੀ। ਅੱਛਾ ਹਾਂ, ਮੈਂ ਤਾਂ ਲਿਖਿਆ ਹੀ ਹੋਇਆ ਸੀ ਆਪਦਾ ਆਪਦੇ ਲੈਕਚਰ 'ਚ, ਪਰ ਉਹਨਾਂ ਨੇ ਆਖਿਆ, ਉਹ ਉਹਨਾਂ ਨੇ ਸੋਚਿਆ ਅੱਛਾ ਤੁਸੀਂ ਟੋਟਮ ਬਾਰੇ ਵੀ ਤੁਹਾਨੂੰ ਪੂਰਾ ਪਤਾ ਹੈ।
ਹਾਂਜੀ।
ਮੈਂ ਕਿਹਾ ਹਾਂ ਉਹ ਇਸ ਕਰਕੇ ਹੁੰਦੇ ਨੇ। ਉਹ ਫਿਰ ਮੈਨੂੰ ਦਿਖਾ ਕੇ ਵੀ ਲਿਆਏ। ਔਰ ਉੱਥੇ ਮੈਂ ਇਹ ਵੀ ਦੇਖਿਆ ਕਿ ਜਿਹੜਾ ਸਮੁੰਦਰ ਹੈ ਉਹ ਅਮਰੀਕਾ ਤੇ ਇਹ ਜਿਹੜੀ ਕੈਨੇਡਾ ਦੀ ਸਰਹੱਦ ਸੀ, ਤੇ ਉਹ ਬਿਲਕੁਲ ਇੱਦਾਂ ਹੀ ਆ ਸਰਹੱਦ ਆਪਣੇ ਤਾਂ ਹੁਸੈਨੀ ਵਾਲੇ ਦੀ ਸਰਹੱਦ ਹੈ ਜਿਹੜੀ ਜਾਂ ਬਾਘੇ ਵਾਲੀ, ਉਹ ਬਿਲਕੁਲ ਐ ਸਾਹਮਣੇ ਸਾਹਮਣੇ ਆ।
ਹੂੰ। ਕੈਨੇਡਾ ਜੀ। ਹੂੰ।
ਉੱਥੇ ਐ ਨਹੀਂ, ਉੱਥੇ ਜਿਵੇਂ ਆਪਣੇ ਟੋਲ ਬੈਰੀਅਰ ਲੱਗੇ ਨਾ, ਇੱਕ ਜਾਣ ਵਾਲਿਆਂ ਥੋੜ੍ਹਾ ਜਿਹਾ ਲੱਗਿਆ ਹੋਇਆ ਉੱਧਰ ਤੇ ਆਉਣ ਵਾਲਿਆਂ ਦਾ ਇੱਧਰ ਨੂੰ ਲੱਗਿਆ ਹੋਇਆ, ਉਹਦੇ ਵਿਚਾਲੇ ਦੋ ਚਾਰ ਸੌ ਮੀਟਰ ਦਾ ਫਰਕ ਹੈ, ਦੋ ਸੌ ਮੀਟਰ ਦਾ, ਬਸ ਇੰਨਾ ਕੀ ਉੱਥੇ ਸਰਹੱਦ ਦਾ ਇੰਟਰਨੈਸ਼ਨਲ ਦਾ।
ਹੂੰ। ਅੱਛਾ ਜੀ।
ਤੇ ਇੱਕ ਇੱਧਰ ਹੈ, ਇੱਕ ਇੱਧਰ, ਗੇਟ ਜਿਹੇ ਬਣੇ ਹੋਏ ਨੇ। ਉੱਥੇ ਸਮੁੰਦਰ ਵੀ ਐਂ ਵੰਡਿਆ ਹੋਇਆ ਹੈ। ਮੈਂ ਇੱਥੇ ਐਸ ਵਾਈ ਨਹਿਰ ਨਹਿਰ ਤੇ ਕਹਿੰਦਾ ਹੁੰਦਾ ਰੋਜ਼ ਵੀ ਪਾਣੀਆਂ ਦੀ ਵੰਡ ਦਾ ਇੱਕ ਇੰਟਰਨੈਸ਼ਨਲ ਸਿਧਾਂਤ ਹੈ, ਜਿਹਨੂੰ ਅਸੀਂ ਰਿਪੇਰੀਅਨ ਲਾ ਕਹਿੰਦੇ ਹਾਂ।
ਜੀ
ਉਹਦੇ ਵਿੱਚ ਇਹ ਹੈ ਵੀ ਜੇ ਕੋਈ ਵੀ ਵਾਟਰ ਬਾਡੀ ਜਾਂ ਦਰਿਆ, ਸਮੁੰਦਰ ਹੈ, ਦਰਿਆ ਹੈ, ਝੀਲ ਹੈ, ਕੋਈ ਟੋਭਾ ਹੈ, ਉਹਦੇ ਜੇ ਕੰਢੇ ਦੋ ਪਾਸੇ ਲੱਗਦੇ ਨੇ ਦੋ ਸਟੇਟਾਂ ਨਾਲ ਜਾਂ ਦੋ ਦੇਸ਼ਾਂ ਨਾਲ, ਤਾਂ ਉਹਦਾ ਅੱਧ ਦੇ ਵਿੱਚ ਇੱਕ ਪਾਸੇ, ਅੱਧ ਦੂਜੇ ਪਾਸੇ।
ਜੀ।
ਉੱਥੇ ਮੈਂ ਦੇਖ ਕੇ ਆਇਆ ਉਹ ਲਾਈਨ ਦੀ ਕਿਸਮ ਦੀ, ਉਹਨੇ ਐਂ ਲਾਇਆ ਹੋਇਆ ਨਿਸ਼ਾਨ ਵਿੱਚੋਂ। ਇਹ ਉਹ ਦੇਖਣ ਤੋਂ ਪਾਣੀ ਨਹੀਂ ਵੰਡਿਆ ਹੋਇਆ, ਉਹ ਨਿਸ਼ਾਨ ਦੱਸਦੇ ਨੇ ਵੀ ਜੇ ਜਹਾਜ਼ ਇੱਧਰ ਆ ਗਿਆ ਤਾਂ ਇਹਦਾ ਮਤਲਬ ਅਮਰੀਕਾ ਦਾ ਜਹਾਜ਼ ਇੱਧਰ ਆ ਗਿਆ, ਜੇ ਉੱਧਰ ਚਲਾ ਗਿਆ ਇਹਨਾਂ ਦਾ ਤਾਂ ਉੱਧਰ ਚਲਾ ਗਿਆ, ਟੱਪ ਗਿਆ ਉਹ।
ਬਿਲਕੁਲ। ਉੱਧਰ ਜੀ।
ਤੇ ਉਹ ਐਨ ਲਾਈਨ ਕੁਦਰਤੀ ਤੌਰ ਤੇ ਜਿਹੜੀ ਕਿਵੇਂ ਵੰਡ ਕਰੀ ਹੋਈ ਹੈ, ਉਹ ਇੱਕ ਬਹੁਤ ਅੱਛਾ ਮੈਨੂੰ ਲੱਗਿਆ। ਇੱਦਾਂ ਹੀ ਕਾਮਾਗਾਟਾ ਮਾਰੂ ਦਾ ਬੜਾ ਅੱਛਾ ਉੱਥੇ ਕਰਿਆ ਹੋਇਆ ਉਹਨਾਂ ਨੇ।